ਚੱਲ ਫਿਰ ਏਦਾਂ ਕਰ, ਹਾਂ ਲਹਿੰਗਾ ਲੈ ਕੇ ਦੇਂਗੀ? ਚੱਲ ਏਦਾਂ ਕਰ ਵੀ ਫਿਰ ਕਿੰਨੇ ਵਾਲਾ ਲੈ ਕੇ ਦੇਣਾ ਵਾ? ਮਹਿੰਗਾ ਲੈ ਆਈ ਮਾਸਾ ਨਾ, ਸਸਤਾ ਜਿਹਾ ਲੈ ਆਈ, ਫਿਰ ਮੈਂ ਉਹ ਪਾ ਲਿਆ ਕਰੂੰਗੀ। ਕਿ ਦੱਸ ਲਹਿੰਗਾ ਪਾਉਣ ਨੂੰ ਕੀ।
ਲੈ ਦਾਂਗੀ ਲਹਿੰਗਾ, ਚੰਗੇ ਕੰਮ ਕਰ, ਕੋਈ ਚੱਜ ਦੇ ਕੰਮ ਕਰੇਂਗੀ ਫਿਰ ਮੈਂ ਲੈ ਦੂੰ।
ਲੈ ਕੇ ਨੀ ਦੇਣਾ, ਲਿਆ ਕੇ ਦੇਣਾ ਵਾ ਅੱਜ।
ਲੈ ਕੇ ਦੇਣਾ ਵਾ।
ਸਵੇਰੇ ਮੈਂ ਲੈ ਕੇ ਜਾਣਾ ਵਾ ਪਿੰਡ ਤੇ ਨਾ ਉਹ ਤੇ ਮੈਂ ਪਾ ਕੇ ਜਾਣਾ ਵਾ, ਵੇਖੀ। ਉਹ ਜਦੋਂ ਮੇਰੀ ਗੱਲ ਸੁਣ, ਜਦੋਂ ਮੈਂ ਪਾ ਕੇ ਗਈ ਨਾ ਲਹਿੰਗਾ ਤੇ ਉਹ ਜਿਹੜੀ ਹੈ ਸੰਦੀਪ ਜ- ਜਠਾਣੀ ਜਿਹੜੀ ਮੇਰੀ, ਵੇਖੀ ਕਿੱਦਾਂ ਵੇਂਦੀ।
ਲੈ ਲਹਿੰਗਾ ਮੈਂ ਤਾਂ ਲੈ ਦਾਂਗੀ। ਹੂੰ। ਆਹੋ।
ਉਹ ਤਾਂ ਉਧਰ ਹੀ ਮੈਂ ਸੜ ਗਈ ਜਿੱਦਣ ਮੈਂ ਆਈ ਨੀ।
ਇੱਕ ਤੇ ਨਾ ਆਹ ਨਵਾਂ ਸਿਆਪਾ ਪਾ ਲਿਆ ਗੱਲ। ਇੱਥੇ ਕੀ ਆ ਗਈ ਆ? ਕਦੀ ਮੇਰੇ ਨਾਲ ਚੱਲੋ, ਕਦੀ ਆਹ ਕਰੋ, ਕਦੀ ਉਹ ਕਰੋ। ਨਹੀਂ, ਜਿਨ੍ਹਾਂ ਦੀਆਂ ਸੱਸਾਂ ਨਹੀਂ ਹੁੰਦੀਆਂ, ਉਹ ਭਲਾ ਆਪਣੇ ਘਰ ਨਹੀਂ ਰਹਿੰਦੀਆਂ? ਮੂੰਹ ਚੁੱਕ ਕੇ ਤੇ ਇੱਥੇ ਆ ਗਏ ਆ। ਮੈਂ ਵੀ ਉਦੋਂ ਹਾਂ ਕਰ ਬੈਠੀ ਕਿ ਕੋਈ ਗੱਲ ਨਹੀਂ, ਲੈ ਆਓ।
ਵੇਖੋ ਕਿੱਦਾਂ ਜ਼ਿਆਦਾ ਲੱਗਾ ਵਾ ਤੇ ਉਦਾਂ ਮੈਨੂੰ ਕਹਿੰਦੇ ਵੀ ਬੜੀ ਸਫਾਈ ਕੀਤੀ ਹੈ। ਮੈਂ ਸਾਰੇ ਜਾਲੇ ਜੁਲੇ ਲਾ ਕੇ ਜਾਂਦੀ ਆ ਹੁਣ। ਆਹ ਕਿੰਨਾ ਜ਼ਿਆਦਾ ਲੱਗਾ ਵਾ ਇੱਥੇ। ਤਰੋਂ ਲਾ ਦੇ। ਹਾਏ ਹਾਏ, ਕਿਤੇ ਡਿੱਗ ਹੀ ਨਾ ਜਾਵਾਂ ਕਿਤੇ।
有人。
ਏ ਹਾਏ ਮੰਮੀ, ਹਾਏ ਹਾਏ, ਪੀੜ ਬੜੀ ਹੁੰਦੀ ਓ ਮੰਮੀ, ਹਾਏ ਮੰਮੀ।
ਕੀ ਹੋਇਆ ਵਾ?
ਹਾਏ,
ਪੰਗੇ ਲੈਣ ਡਈ ਜਾਲਾ ਤੇ ਚੰਗਾ ਭਲਾ ਲਾਇਆ।
ਅੱਜ ਤੁਹਾਡੇ ਕੀ ਆ ਟੁੱਟਾ ਜਿਹਾ ਮੰਜਾ ਜਿਹੜਾ ਵਾ, ਇਹਨੇ ਮੈਨੂੰ ਸੁੱਟਿਆ ਹੀ ਉਤੋਂ।
ਉਹ ਤਾਂ ਚੰਗਾ ਭਲਾ, ਤੂੰ ਹੀ ਨਹੀਂ ਚੰਗੀ। ਤੂੰ ਪਤਾ ਨੀ ਕੀ ਪੰਗੇ ਲੈਣ ਡਈ, ਉੱਠ।
ਹਾਏ, ਠਾਲ ਹੁਣ ਮੈਨੂੰ ਫੜ ਕੇ ਠਾਲ ਵੀ ਤਾਂ ਕਰ। ਹਾਏ
ਨਹੀਂ ਚੰਗਾ ਭਲਾ ਪਤਾ ਵੀ ਮੈਂ ਜਾਣਾ ਵਾ, ਹੁਣ ਲੱਤ ਤਰਾ ਕੇ ਤੇ ਬੈਠੀ ਰਹੀ।
ਹਾਏ
ਬਹਿ ਜਾ ਇੱਥੇ।
ਹਾਏ ਰੱਬਾ, ਕੀ ਕਰਾਂ ਵੀ।
ਮੇਰੀ ਗੱਲ ਸੁਣ, ਤੈਨੂੰ ਕੌਣ ਆਂਦਾ ਸੀ ਜਾਲੇ ਲਾ? ਮੈਂ ਲੱਗ ਲਾਏ ਦੇ ਹੀ।
ਕਿੱਥੇ ਲਾਏ ਜਾਏ ਤੁਸੀਂ? ਆ ਤੁਹਾਡੇ ਜਲਦ ਤੁਹਾਡਾ ਉਹਦੇ ਲਮਕਣ ਡਿਆ ਸੀ।
ਹੂੰ, ਬੜੇ ਸੋਹਣੇ ਆ ਸਾਰੇ ਹੀ, ਜਾਣ ਕੇ ਕਰਦੀ ਰਹਿਨੀ ਆ ਤੂੰ। ਤੈਨੂੰ ਵਿਹਲੀ ਨੂੰ ਚਾਅ ਨਹੀਂ ਆਉਂਦਾ।
ਹਾਏ, ਪੀੜ ਬੜੀ ਹੁੰਦੀ ਮੇਰੇ। ਅਜੇ ਤੇ ਉਹ ਲਾ ਦੇ ਹਾਂ ਦੂਜੀ ਉਹ ਉਹ ਕੀ ਲਾਉਂਦੇ ਹੁੰਦੇ ਆ।
ਮੇਰੀ ਗੱਲ ਸੁਣ, ਹੁਣ ਤੂੰ ਜਾਣਾ ਹੀ ਉਹਨਾਂ ਸੌ ਸੌ ਗੱਲਾਂ ਕਰਨੀਆਂ ਵੀ ਇਹ ਕੀ ਕੀਤਾ ਵਾ।
ਮੰਮੀ, ਮੈਨੂੰ ਤਾਂ ਲੱਗਣ ਡਿਆ ਇੱਥੇ ਗੋਡੇ ਤੇ ਪੀੜ ਹੁੰਦੀ। ਹਾਏ ਹਾਏ ਹਾਏ, ਆ ਆ ਆ ਜਿਹੜੀ ਚੱਪਣੀ ਆ ਨਾ, ਇਹ ਐਨੂੰ ਚਲ ਗਈ ਓ।
ਤਰਾ ਕੇ ਤੇ ਬੈਠੀ ਰਹੀ।
ਆਏ ਆਵੇ।
ਚੰਗਾ ਹੋਇਆ ਕਿ ਤੂੰ ਕੁਛ ਨਾ ਕੁਛ ਕਰਨਾ ਹੀ।
ਹਾਏ
ਨਹੀਂ ਤੈਨੂੰ ਕੌਣ ਆਂਦੇ ਵੀ ਜਾਲੇ ਲਾ?
ਹਾਏ, ਆ ਤੇ ਵੱਖਰੀ ਆਵੇ ਇਹਨੂੰ ਜਾਈ। ਆਏ ਆਵੇ, ਹਾਏ, ਪੀੜ ਬੜੀ ਹੁੰਦੀ ਆ।
ਆਂਦੇ ਹੁਣੇ ਬਹਾਨਾ ਲਾ ਲੈਨੀ ਆ, ਚੱਲ ਡਿੱਗਣ ਦਾ ਵੀ ਮੈਂ ਨਹੀਂ ਜਾਂਦੀ।
ਹਾਏ, ਮੇਰਾ ਜੀ ਕਰਦਾ ਈ ਮੈਂ ਡਿੱਗਾਂ ਦੱਸ। ਉੱਤੋਂ ਮੈਂ ਤੁਹਾਡੀਆਂ ਸਾਫ਼ ਸਫਾਈਆਂ ਕਰਨ ਦੀ ਆ ਤੇ ਉੱਤੋਂ ਮੈਨੂੰ ਗੱਲਾਂ ਕਰਦੇ ਆ ਵੀ। ਆ ਲਾ ਦੇ ਉੱਤੇ ਕੁਛ, ਲਾ ਦੇ ਤੇਲ ਤੂਲ ਲਾ ਦੇ ਮਾਸਾ ਜਿਹਾ ਹੈਗਾ ਵਾ ਤੇ।
ਨਹੀਂ ਮੈਂ ਤੈਨੂੰ ਕਿਹਾ ਸੀ ਵੀ ਕਰ, ਤੇਰੇ ਸਿਰ ਤੇ ਰੱਖੀਆਂ ਦੀਆਂ ਸਾਫ ਸਫਾਈਆਂ ਰੋਜ਼ ਮੈਂ ਕਰਨੀ ਆ।
ਤੈਨੂੰ ਤਾਂ ਜਾਣ ਕੇ ਹਾਲਤ ਪਈ ਆ। ਤੈਨੂੰ ਮੈਂ ਕਿਹਾ ਸੀ ਵੀ ਦਲਜਿੰਦਰ ਆਈ, ਉਹਦੇ ਨਾਲ ਚੱਲ ਜਾ। ਹੈਂ, ਸੱਟ ਭਾਵੇਂ ਨਾ ਹੀ ਲੱਗਦੀ, ਫਿਰ ਉਦੋਂ ਚੱਲ ਜਾਂਦੀ। ਮੈਂ ਤੈਨੂੰ ਸਮਝਾਇਆ ਵੀ ਸਹੀ ਅੰਦਰ ਵਾੜ ਕੇ, ਪਰ ਤੂੰ ਕਿਹੜੀ ਮੰਨਣੀ ਆ?
ਮੈਂ ਕਿੱਦਾਂ ਚੱਲ ਜਾਂਦੀ ਦੱਸ ਉਹਦੇ ਨਾਲ? ਮੈਂ ਤਾਂ ਜੇ ਚਾਰ ਪੰਜ ਦਿਨ ਪੂਰੇ ਹੁੰਦੇ ਤੇ ਫੇਰ ਹੀ ਮੈਂ ਜਾਣਾ ਸੀ। ਜਦੋਂ ਮੈਂ ਚਾਰ ਦਿਨ ਕਹਿ ਕੇ ਆਈ ਆ ਉਹਨਾਂ ਨੂੰ, ਵੱਢਿਆ ਹੀ ਚੰਗਾ ਭਲਾ ਵੀ ਮੈਂ ਚਾਰ ਦਿਨ ਰਹਿਣਾ ਵਾ, ਉਹ ਤਾਂ ਜਾਣ ਕੇ ਮੇਰੇ ਮਗਰ ਆਈ ਆ। ਤੁਹਾਨੂੰ ਕੀ ਪਤਾ ਉਹਨਾਂ ਦਾ ਨਾ।
ਚਾ ਮੁੜ ਮੁੜ ਕੇ ਆ ਜਾਂਦੀ ਆ। ਕੋਈ ਗੱਲ ਨਹੀਂ, ਲਵਲੀ ਨਾ ਆ ਜਾਂਦੀ, ਫਿਰ ਤੂੰ ਭਾਵੇਂ ਦਸ ਦਿਨ ਰਹਿੰਦੀ। ਤੂੰ ਲੜ ਕੇ ਆਈ ਆ, ਹੁਣ ਤੈਨੂੰ ਬਹੁਤੇ ਦਿਨ ਨਹੀਂ ਰੱਖਣੇ ਮੈਂ ਵੀ।
ਗੋਡਾ ਮੇਰਾ ਟੁੱਟ ਗਿਆ ਵਾ ਤੇ ਉਹ ਨਹੀਂ ਵੀ ਮਸਾ ਉਹਦੇ ਤੋਂ ਮੈਂ ਮਸਾ ਤੇਲ ਲਾਦਾ ਤੇ ਹੋਰ ਗੱਲਾਂ ਕਰੀ ਜਾਂਦੀ ਆ ਉਤੋਂ।
ਗੋਡਾ ਟੁੱਟ ਗਿਆ, ਚੱਲ ਤੇਰੇ ਮੈਂ ਕਰਾਂ ਮਾ- ਮਾਸਾ ਤੇਲ ਤੂੰ ਲਾਵਾਂ। ਪੰਗੇ ਲੈਣੀ ਆ ਤੇ ਫਿਰ ਤੂੰ ਗੱਲਾਂ ਕਰਨ ਡਿਆ ਵੀ ਨਹੀਂ। ਚੱਲ ਉੱਠ, ਤੇਲ ਲਾਵਾਂ, ਚੱਲ ਚੱਲੀਏ ਬਾਹਰ। ਸੱਟ ਨੀ ਕੀ ਇੰਨੀ ਲੱਗੀ, ਮਾੜੀ ਮੋਟੀ ਥੱਲੇ ਵੱਜਾ ਵਾ। ਚੱਲ ਤੈਨੂੰ ਮੈਂ ਤੇਲ ਤੂੰ ਲਾ ਦਿੰਨੀ ਆ, ਤੇ ਮੇਰੀ ਗੱਲ ਸੁਣ, ਕੱਪੜੇ ਪਾ ਲਾ ਬੈਗ 'ਚ। ਹੁਣ ਮੈਂ ਅੱਜ ਵੱਲੋਂ ਕਿਹਾ ਸੀ ਉਹਨਾਂ ਨੂੰ, ਚੱਲ ਸਵੇਰੇ ਛੱਡ ਆਵਾਂਗੀ, ਠੀਕ ਆ ਨਾ?
ਪਾ ਲੈਣੀ ਆ ਕੱਪੜੇ ਉੱਪਰ ਹੌਲਾ ਇੱਥੇ ਨਾ।
ਹੁਣ ਮੈਂ ਤੈਨੂੰ ਲੰਗੇ ਮਾਂ ਨਹੀਂ ਅੱਜ ਖੜਨਾ, ਤੇ ਸਵੇਰੇ ਚੱਲ ਲੈ ਜਾਂਗੀ, ਠੀਕ ਹੋਏ ਨਾ ਮਾੜਾ ਮੋਟਾ ਲੱਗੀ ਆ। ਉੱਠ।
ਚੱਲ ਉਹ ਦੁਕਾਨਾਂ ਤੇਲ ਲੈ ਵਾ ਤੇ ਮੈਂ ਪਾਉਣੀ ਆ ਕੱਪੜੇ, ਪਾ ਲਾ ਫਿਰ ਬੈਗ ਦੇ ਵਿੱਚ।
ਆਹੋ, ਚੱਲ ਆ ਜਾ।
ਆਏ ਹਾਏ, ਸਿਆਪਾ ਖਾਨਾ ਜਿਹਾ, ਹੋਰ ਹੀ ਬਿਪਤਾ ਪੈ ਗਈ ਆ ਵੀ। ਹਾਏ, ਗੋਡਾ ਤੇ ਪੀੜ ਹੀ ਬੜਾ ਕਰਨ ਡਿਆ ਇੱਥੋਂ ਤੇ। ਆਹ ਚੱਪਣੀ ਜਿਹੜੀ ਪੰਜਾਬ ਦਾ ਐਨੂੰ ਚਲ ਗਈ ਆ। ਹਾਏ, ਹੁਣ ਮੈਂ ਕੀ ਕਰਾਂ? ਕੱਪੜੇ ਪਾਉਣੀ ਆ ਬੈਗ ਦੇ ਵਿੱਚ, ਜਾਣਾ ਹੀ ਪੈਣਾ ਵਾ ਮੈਨੂੰ ਜਾਪਦਾ। ਸਿਆਪਾ ਖਾਨਾ ਜਿਹਾ। ਮੈਂ ਤਾਂ ਸੋਚਿਆ ਵੀ ਚੱਲ ਦੋ ਦਿਨ ਰਹੂੰਗੀ, ਕੋਈ ਨੀ। ਇਹਨੂੰ ਕਹਿੰਦੀ ਆ ਨਾ ਨਾਲੇ ਵੀ ਮੈਨੂੰ ਸੂਟ ਵੀ ਦੇ। ਕੁੜੀਆਂ ਆਉਂਦੀਆਂ ਵਾ ਸਹੁਰਿਆਂ ਤੋਂ, ਸੂਟ ਨਹੀਂ ਖੜਦੀਆਂ ਨਾਲ। ਕੋਈ ਨੀ, ਆ ਲੈਂਦੇ ਤੇਲ ਲੈ ਕੇ, ਹੁਣ ਇਹਨੂੰ ਕਹਿੰਦੀ ਆ ਵੀ ਮੈਨੂੰ ਸੂਟ ਵੀ ਦੇ ਬਣਾ ਕੇ, ਮੈਂ ਤਾਂ ਜਾਣਾ ਹੀ ਵੇਖੀ।
ਇੱਥੇ ਹੋ ਉੱਠ ਕੇ ਬੈੱਡ ਤੇ, ਮੈਂ ਮਲਦਾ ਤੇਲ ਮਾਸਾ।
ਆਏ,
ਕੁਛ ਨਹੀਂ ਹੋਇਆ, ਮਾੜੀ ਜੀ ਲੱਗੀ ਆ, ਐਵੇਂ ਡਈ ਇੰਨਾ ਕਰਨ।
ਮਾੜੀ ਜੀ ਕਿੱਥੇ ਲੱਗੀ, ਤੈਨੂੰ ਕੀ ਪਤਾ ਵਾ ਵੀ ਆ ਗੋਡਾ ਤੇ ਮੇਰਾ ਹਿੱਲਣ ਨਹੀਂ ਦਿਆ ਵੀ। ਆਏ
ਕੁਛ ਨਹੀਂ ਹੋਇਆ। ਆਲਾ ਸਿਰਹਾਣਾ ਲੈਣਾ ਵਾ।
ਹਾਏ, ਕਿਤੇ ਸੇਵਾ ਕਰਿਆ ਕਰ ਕਿਤੇ ਮੇਰੀ, ਕਿਤੇ ਕਿਤੇ ਧੀਆਂ ਦੀ ਸੇਵਾ ਕਰੀਏ ਨਾ ਤਾਂ ਪਤਾ ਨਹੀਂ ਕਿੰਨਾ ਮਿਲਦਾ ਵਾ, ਕਿਤੇ ਰੱਬ ਦੂਣਾ ਦਿੰਦਾ ਵਾ।
ਸੇਵਾ ਤੇ ਮੈਂ ਤੇਰੀ ਕਾਂ ਤਾਂ ਕਰਾਂ, ਸੇਵਾ ਤੇਰੀ ਮੈਂ ਕਰਨੀ ਕਿ ਤੂੰ ਮੇਰੀ ਕਰਨੀ ਆ? ਅਕਲ ਤੋਂ ਕੰਮ ਲੈ ਲਿਆ ਕਰ। ਤੂੰ ਕਰਨੀ ਆ ਸੇਵਾ ਮੇਰੀ ਜੇ ਆਈ ਆ ਚਾਰ ਦਿਨ ਤੇ ਤੇ ਤੂੰ ਕਹਿੰਦੀ ਮੇਰੀ ਇੱਕ ਕਰੇ। ਲੋਕਾਂ ਦੀਆਂ ਕੁੜੀਆਂ ਆਉਂਦੀਆਂ ਕਿਤੇ ਸੌ ਕੰਮ ਕਰਾਉਂਦੀਆਂ ਮਾਂ ਪਿਓ ਨੂੰ, ਤੇ ਤੂੰ ਤੇ ਆਣ ਕੇ ਮੈਨੂੰ ਵਾਧੂ ਦੀ ਬਿਪਤਾ ਪਾਤੀ ਆ। ਤੂੰ ਕੰਮ ਸਵਾਹ ਕਰਾਉਣਾ ਮੇਰੇ ਨਾਲ?
ਕਾਹਦੀ ਮੈਂ ਬਿਪਤਾ ਪਾਤੀ ਆ? ਮੈਂ ਕੋਈ ਨਹੀਂ ਹੁੰਦੇ ਹਾਂ।
ਨਾ ਤੇਰੇ ਕੋ ਕਿੱਥੇ ਹੁੰਦੇ ਆ?
ਆ ਉਦੋਂ ਦੀ ਸਗੋਂ ਮੈਂ ਤੁਹਾਡੇ ਫਾਹੇ ਲੱਗੀ ਆ, ਕਦੀ ਉੱਥੋਂ ਜ਼ਿਆਦਾ ਲਾ, ਕਦੀ ਉੱਥੋਂ ਲਾ, ਕਦੀ ਕੋਠੇ ਤੁਹਾਡੇ ਮੈਂ ਸਾਫ਼ ਕਰ ਛੱਡੇ ਆ ਤਾਂ ਆਂਦੇ ਹਲੇ ਕੰਮ ਨਹੀਂ ਕਰਦੀ।
ਕਤੂਰੇ ਵਾਂਗੂ ਚੀਕੀ ਜਾਣੀ, ਇੱਧਰ ਕਰ ਗੋਡਾ ਤੇਲ ਲਾ ਦਾ।
ਗੋਡੇ ਤੇ ਤੇਲ ਤੇ ਮੈਂ ਬਾਅਦ ਚ ਲਵਾਉਂਗੀ, ਪਹਿਲਾਂ ਮੇਰੀ ਗੱਲ ਸੁਣ ਇੱਕ।
ਕੀ ਗੱਲ ਵਾ ਤੇਰੀ ਹੁਣ ਸੋਨੀ? ਸਵਾਦ ਦੀ ਆ ਗੱਲ ਤੇ ਫੇਰ ਕਰੀ, ਨਹੀਂ ਤਾਂ ਮੂੰਹੋਂ ਫੁੱਟੀ ਨਾ ਤੇ ਨਹੀਂ ਤਾਂ ਮੈਂ ਚਪੇੜ ਮਾਰ ਦੇਣੀ ਬੂਥੇ ਤੇ।
ਆਹ ਕਿ ਚਪੇੜਾਂ ਹੀ ਮਾਰਨੀਆਂ ਹੁਣ ਮੇਰੇ ਕੇ। ਉੱਥੋਂ ਮੈਂ ਚਪੇੜਾਂ ਖਾਨੀ ਆਉਂਦੀ ਆ, ਇੱਥੇ ਵੀ ਮੇਰੇ ਚਪੇੜਾਂ ਪੈਂਦੀਆਂ।
ਤੇ ਜੇ ਤੂੰ ਚੱਜ ਦੇ ਕੰਮ ਕਰੇ ਨਾ ਤੇ ਕੋਈ ਗੱਲ ਨੀ, ਫੇਰ ਨਹੀਂ ਵੱਜਦੀਆਂ ਚਪੇੜਾਂ। ਤੂੰ ਚੱਜ ਦਾ ਕੰਮ ਕਰਦੀ ਨਹੀਂ ਕੋਈ ਵੀ, ਤੇ ਚਪੇੜਾਂ ਤੇ ਆਪੇ ਖਾਣੀਆਂ ਨੇ।
ਚੱਲ ਫੇਰ ਗੱਲ ਸੁਣ ਮੇਰੀ, ਏਦਾਂ ਕਰ ਹਾਂ, ਵੇਖ ਕੁੜੀਆਂ ਜਦੋਂ ਆਉਂਦੀਆਂ ਵਾ ਸਹੁਰਿਆਂ ਤੋਂ ਤੇ ਮਾਵਾਂ ਕਿੱਦਾਂ ਕਦੀ ਸੂਟ ਦਿੰਦੀਆਂ ਬਣਾ ਕੇ, ਕਦੀ ਕੋਟ ਦਿੰਦੀਆਂ ਵਾ, ਤੇ ਤੂੰ ਮੇਰੇ ਵਾਸਤੇ ਕੀ ਬਣਾਇਆ ਵਾ?
ਹੂੰ, ਦੱਸ।
ਆਹ ਸੂਟ ਲਿਆਂਦਾ ਮੇਰੇ ਵਾਸਤੇ? ਮੈਂ ਲੈ ਕੇ ਜਾਣਾ ਹੀ ਸਵੇਰੇ, ਨਹੀਂ ਲਿਆਂਦਾ ਤੇ ਜਾ ਕੇ ਤੇ ਸ਼ਹਿਰੋਂ ਲੈ ਕੇ ਆ, ਮੈਨੂੰ ਨਹੀਂ ਪਤਾ ਵੀ ਤੇਲ ਮੈਂ ਲਾ ਲੂੰ ਆਪੇ ਗੋਡੇ ਤੇ।
ਸੂਟ ਕਾਹਨੂੰ, ਤੈਨੂੰ ਮੈਂ ਲਹਿੰਗਾ ਬਣਾ ਕੇ ਦਿੰਨੀ ਆ, ਦੱਸ ਕਿੰਨੇ ਵਾਲਾ ਲੈਣਾ ਵਾ? ਇਸੇ ਕਰਕੇ ਤੂੰ ਬਹਾਨੇ ਲਾਉਣ ਡਈ ਆ ਗੋਡੇ ਦੇ ਵੀ ਮੈਂ ਸੱਟ ਲੱਗ ਗਈ ਆ। ਸੂਟ ਮਾਰੇ ਡਈ ਲਾਉਣ।
ਚੱਲ ਫਿਰ ਏਦਾਂ ਕਰ, ਹਾਂ ਲਹਿੰਗਾ ਲੈ ਕੇ ਦੇਂਗੀ? ਚੱਲ ਏਦਾਂ ਕਰ ਵੀ ਫਿਰ ਕਿੰਨੇ ਵਾਲਾ ਲੈ ਕੇ ਦੇਣਾ ਵਾ? ਮਹਿੰਗਾ ਲੈ ਆਈ ਮਾਸਾ ਨਾ, ਸਸਤਾ ਜਿਹਾ ਲੈ ਆਈ, ਫਿਰ ਮੈਂ ਉਹ ਪਾ ਲਿਆ ਕਰੂੰਗੀ। ਕਿ ਦੱਸ ਲਹਿੰਗਾ ਪਾਉਣ ਨੂੰ ਕੀ।
ਲੈ ਦਾਂਗੀ ਲਹਿੰਗਾ, ਚੰਗੇ ਕੰਮ ਕਰ, ਕੋਈ ਚੱਜ ਦੇ ਕੰਮ ਕਰੇਂਗੀ ਫਿਰ ਮੈਂ ਲੈ ਦਊਂ।
ਲੈ ਕੇ ਨੀ ਦੇਣਾ, ਲਿਆ ਕੇ ਦੇਣਾ ਵਾ ਅੱਜ।
ਲੈ ਕੇ ਦੇਣਾ ਵਾ।
ਸਵੇਰੇ ਮੈਂ ਲੈ ਕੇ ਜਾਣਾ ਵਾ ਪਿੰਡ, ਤੇ ਨਾ ਉਹ ਤੇ ਮੈਂ ਪਾ ਕੇ ਜਾਣਾ ਵਾ, ਵੇਖੀ। ਉਹ ਜਦੋਂ ਮੇਰੀ ਗੱਲ ਸੁਣ, ਜਦੋਂ ਮੈਂ ਪਾ ਕੇ ਗਈ ਨਾ ਲਹਿੰਗਾ, ਤੇ ਉਹ ਜਿਹੜੀ ਹੈ ਸੰਦੀਪ ਜ- ਜਠਾਣੀ ਜਿਹੜੀ ਮੇਰੀ, ਵੇਖੀ ਕਿੱਦਾਂ ਵੇਂਦੀ।
ਲੈ ਲਹਿੰਗਾ ਮੈਂ ਤਾਂ ਲੈ ਦਾਂਗੀ। ਹੂੰ ਆਹੋ
ਉਹ ਤਾਂ ਉਧਰ ਹੀ ਮੈਂ ਸੜ ਗਈ, ਜਿੱਦਣ ਮੈਂ ਆਈ ਨੀ ਉਦੋਂ ਮੈਂ ਉਹ ਜਦੋਂ ਐਨਕਾਂ ਊਨਕਾਂ ਲਾਈਆਂ ਨਾ, ਤੇ ਉਦੋਂ ਵੀ ਵੇਖ ਕਹਿੰਦੀ, ਹਾਏ ਇੰਨਾ ਟੌਰ ਕੱਢਿਆ ਤੂੰ।
ਹੂੰ
ਤੇ ਮੈਂ ਕਿਹਾ ਤੇਰੇ ਵਾਂਗੂ ਥੋੜਾ ਵੀ ਏਦਾਂ ਹੀ ਮੂੰਹ ਚੁੱਕ ਕੇ ਚੱਲ ਜਾ, ਮੈਂ ਕਿਹਾ ਪੇਕੇ ਟੌਰ ਕੱਢ ਕੇ ਜਾਈਦਾ ਸਾਰਾ ਪਤਾ।
ਹੂੰ ਹੂੰ ਮੇਰੀ ਗੱਲ ਸੁਣ, ਇਦਾਂ ਦੇ ਕੰਮ ਨਾ ਕਰਿਆ ਕਰ, ਇਹ ਨਹੀਂ ਚੰਗੇ ਲੱਗਦੇ।
ਲੈ ਦੱਸ, ਮੈਨੂੰ ਨੀ ਪਤਾ, ਜੇ ਹੁਣ ਤੂੰ ਲਹਿੰਗਾ ਕਿਹਾ ਵਾ ਤੇ ਮੈਨੂੰ ਲਹਿੰਗਾ ਲਿਆ ਕੇ ਦੇ।
ਹਾਂ, ਲਹਿੰਗਾ ਮੈਂ ਤਾਂ ਲੈ ਕੇ ਦਊਂਗੀ ਜੇ ਤੂੰ ਕੰਮ ਸਵਾਦ ਦੇ ਕਰਨੇ।
ਮੈਂ ਸਵੇਰੇ ਜਦੋਂ ਪਿੰਡ ਜਾਣਾ ਵਾ, ਮੈਂ ਲਹਿੰਗਾ ਪਾ ਕੇ ਜਾਣਾ ਵਾ, ਠੀਕ ਆ ਨਾ?
ਪਹਿਲਾਂ ਮੇਰੀ ਵੀ ਗੱਲ ਸੁਣ ਨਾ, ਮੇਰੀ ਵੀ ਸ਼ਰਤ ਵਾ, ਜੇ ਤੂੰ ਉੱਥੇ ਚੱਜ ਦੇ ਕੰਮ ਕਰਨੇ ਆ ਨਾ ਤੇ ਫਿਰ ਮੈਂ ਲਹਿੰਗਾ ਲੈ ਦੂੰਗੀ।
ਚੱਲ ਠੀਕ ਆ, ਹੁਣ ਤੈਨੂੰ ਕਿਸੇ ਗੱਲ ਦਾ
ਆਖੇ ਲੱਗਿਆ ਹੀ ਉਹਨਾਂ ਦੇ ਸਾਰਿਆਂ ਦੇ, ਜੋ ਤੈਨੂੰ ਕਹਿਣਗੇ ਉਹ ਕਰਨਾ ਵਾ।
ਚੱਲ
ਤੇ ਜੇ ਤੂੰ ਕੀਤਾ ਨਾ ਕੋਈ ਡੰਗਰਾਂ ਡੁੰਗਰਾਂ ਵੱਲ ਗਈ ਤੇ ਫਿਰ ਚਪੇੜਾਂ ਮੇਰੇ ਕੋਲ ਵੱਜਣੀਆਂ ਈ।
ਚੱਲ ਚੱਲ ਨਹੀਂ ਜਾਨੀ ਪੱਕਾ, ਜਾ ਫਿਰ ਲਹਿੰਗਾ ਲਹਿੰਗਾ ਲੈ ਦੇ।
ਠੀਕ ਹੈ ਨਾ? ਆਹੋ ਲੈ ਦਾਂਗੀ, ਤੇ ਡੰਗਰਾਂ ਵੱਲ ਨਹੀਂ ਜਾਣਾ, ਚੌਂਕੇ ਦਾ ਕੰਮ ਕਰਨਾ ਉਹਨਾਂ ਦਾ।
ਚੱਲ ਤੇ ਜਾ ਫਿਰ ਸ਼ਹਿਰ, ਕੋਈ ਨਹੀਂ ਕਰ ਲੂੰਗੀ। ਹਾਂ
ਆਹੋ, ਤੇ ਜੇ ਮੈਂ ਨਾ ਨਾ ਇਹ ਗੱਲ ਮੇਰੇ ਸੁ- ਉਹਨਾਂ ਨੂੰ ਪਤਾ ਲੱਗ ਗਿਆ ਨਾ ਕੋਈ ਵੀ ਗੱਲ ਦਾ ਤੇਰਾ, ਤੇ ਫਿਰ ਮੈਂ ਤੈਨੂੰ ਮਾਰਨਾ ਹੀ।
ਕੋਈ ਗੱਲ ਨਹੀਂ ਆ, ਅਹ ਜਿੱਦਾਂ ਤੂੰ ਕਹਿੰਦੀ ਉਦਾਂ ਹੀ ਕਰੂੰਗੀ। ਜਾਂ ਪੱਕਾ ਆ ਲੈ ਕੇ ਨੀ ਦੇਣਾ ਵੀ।
ਚੱਲ ਠੀਕ ਆ, ਲੈ ਦਾਂਗੇ, ਪਰ ਮੈਂ ਹਜੇ ਨਹੀਂ ਲੈ ਕੇ ਦੇਣਾ, ਉੱਥੇ ਲੈ ਕੇ ਆਉਂਗੀ।
ਮੈਂ ਲਾ ਫਿਰ ਉਹ ਗੱਲਾਂ ਕਰਨੀ ਜਾ, ਮੈਨੂੰ ਨਹੀਂ ਪਤਾ ਵੀ ਮੈਂ
ਮੇਰੀ ਗੱਲ ਸੁਣ, ਭਰਾ ਤੇਰੇ ਨੂੰ ਫੋਨ ਕਰਨੀ ਆ, ਪੈਸੇ ਪਾਏਗਾ ਮੈਨੂੰ ਤਾਂ ਫੇਰ ਹੀ ਲੈ ਕੇ ਦਊਂਗੀ। ਹੁਣ ਮੇਰੇ ਕੋਲ ਕਿਹੜੇ ਪੈਸੇ ਅੰਦਰ ਨੱਪੇ ਆ?
ਪੈਸੇ ਹੈਗੇ ਤੇ ਕੋਲ ਹੈਗੇ, ਕਿਉਂ ਨਹੀਂ ਆਵੇ।
ਤੇਰੇ ਕੋਲ ਹੈਗੇ ਆ ਤਾਂ ਦੇ ਦੇ ਫਿਰ।
ਆਹੋ ਅਲਮਾਰੀ ਵਿੱਚ ਉਹ ਕਿੰਨੇ ਪੈਸੇ ਰੱਖੇ ਨਾ।
ਬੜੇ ਪੈਸੇ ਆ ਅਲਮਾਰੀ 'ਚ, ਮੈਨੂੰ ਲੋੜ ਪਏ ਤੇ ਮੈਂ ਕਿੱਥੇ ਜਾਣਾ ਵਾ?
ਮੈਨੂੰ ਪਹਿਲਾਂ ਮੈਨੂੰ ਲਹਿੰਗਾ ਲਿਆ ਕੇ ਦੇ, ਫੇਰ ਮੈਂ ਸਵੇਰੇ ਪਿੰਡ ਜਾਣਾ ਈ ਓ, ਤੇ ਜਾਣਾ ਵੀ ਮੈਂ ਪਾ ਕੇ ਆ, ਸਿੱਧੀ ਗੱਲ ਵਾ।
ਚੱਲ ਉੱਠ ਫਿਰ ਕੰਮ ਕਰ, ਮੈਂ ਲੈ ਦਾਂਗੀ।
ਅਰੇ ਮੈਂ ਮਸਾਂ ਤੇਲ ਮੈਂ ਲਾ ਲਾਂ ਤੇ ਆ
ਲਾ ਲਾ, ਚੱਲ ਇਹਨੂੰ ਬੰਨ ਲਾ ਤੇ ਉੱਤੇ ਉਹ ਚੁੰਨੀਆਂ ਪਈਆਂ ਹੀ ਪਿੱਛੇ, ਬੰਨ ਲਾ ਚੰਗੀ ਤਰ੍ਹਾਂ, ਗਰਮ ਹੋ ਜਾਏਗਾ, ਗਰਮੈਸ਼ ਆਊਗੀ ਫਿਰ ਠੀਕ ਹੋ ਜਾਣਾ।
ਆਹ ਚੱਲ ਬੰਨ ਲੈਨੀ ਕੋਈ ਨੀ।
ਚੱਲ ਠੀਕ ਆ, ਮੈਂ ਕੰਮ ਕਰ ਲਾਂ ਫਿਰ ਕੋਈ।
ਤੇ ਜਿਹੜੀ ਮੈਂ ਗੱਲ ਕਹੀ ਉਹ ਹੁਣ ਗ- ਚੱਲ ਜਾ ਵੀ ਸ਼ਹਿਰ ਤਿਆਰ ਹੋ ਕੇ।
ਚੱਲ ਠੀਕ ਆ।
ਆਹੋ ਚੱਲ ਇਸੇ ਬਹਾਨੇ ਲਹਿੰਗਾ ਤੇ ਮਿਲੂਗਾ, ਤੇਲ ਮਾਸਾ ਕੁ ਲਾ ਕੇ ਨਾ ਉਹ ਬੰਨ ਲੈਨੀ ਉੱਤੇ। ਹਾਏ ਉੱਠਾਂ ਹੁਣ ਜਰਾ ਕੁ। ਚੱਲ ਇਹ ਆ, ਇਹਦੇ ਨਾਲ ਦਾ ਨਾ ਥੋੜਾ ਜਿਹਾ ਆਰਾਮ ਮਿਲਿਆ ਈ। ਹੁਣ ਇਹਨਾਂ ਸੈੱਟ ਹੋ ਜਾਣੀ, ਮੈਂ ਇਹਦਾ ਇਹਨੂੰ ਕਰ ਦਿੰਦੀ ਆ ਨਾ, ਆਪੇ ਸੈੱਟ ਹੋ ਜਾਣੀ ਇੱਥੇ ਜੇ। ਉੱਠਦੀ ਹੁਣ ਮਾੜਾ ਜਿਹਾ ਸਮਾਨ ਸਮੂਨ ਪਾਵਾਂਗਾ, ਸਵੇਰੇ ਲਹਿੰਗਾ ਪਾ ਕੇ ਜਾਊਂਗੀ ਵੇਖੀ। ਲਹਿੰਗਾ ਵੀ ਕਿਹੜਾ ਪੈਣਾ ਵਾ, ਜੇ ਲੱਤ ਕੰਮ ਕਰੂਗੀ ਤੇ ਫੇਰ ਹੀ ਪਾਉਂਗੀ।
有人。
ਪਾਵਾਂਗਾ ਸਮਾਨ, ਸੂਟ ਤੇ ਉਦਾਂ ਪਏ ਹੀ ਆ ਵਿੱਚ। ਏਦਾਂ ਹੀ ਮੈਂ ਚੱਲ ਜਾਣਾ ਵਾ ਤੇ ਉੱਥੇ ਗਈ ਆ। ਲੈ ਮੈਂ ਮੰਮੀ ਨੇ ਵੀ ਕਰੀਮਾਂ ਰੱਖੀਆਂ ਸੀ ਤੇ ਮੈਨੂੰ ਵੇਖ ਦੱਸਦੀ ਨਹੀਂ ਹੈ। ਲੈ ਜਾਣੀ, ਇਹਨੂੰ ਕਿਹੜਾ ਪਤਾ ਲੱਗਣਾ, ਬੈਗ ਦੇ ਵਿੱਚ ਪਾ ਲੈਣੀ। ਆਹ ਖਾਣ ਖੂਣ ਵਾਲੀਆਂ ਚੀਜ਼ਾਂ ਵੀ ਰੱਖੀਆਂ ਉੱਦਾਂ ਤੇ। ਏਦਾਂ ਕਰਨੀ, ਰਸੋਈ ਵਿੱਚ ਜਾਨੀ ਆ, ਉੱਥੋਂ ਹੀ ਇੱਕ ਅੱਧੀ ਚੀਜ਼ ਲੈ ਜਾਨੀ ਆ, ਇਹਨੂੰ ਕਿਹੜਾ ਪਤਾ ਲੱਗਣਾ।
ਕੀ ਕਰਨ ਡਈ ਆ? ਕੀ ਲੱਭਣ ਡਈ ਆ?
ਕੁਛ ਨਹੀਂ।
ਹਾਂ।
ਕੀ ਬਣਾਉਂਦੀ ਆ?
ਕੁਛ ਨਹੀਂ, ਸਬਜ਼ੀ ਵੇਖਣ ਡਈ ਮੈਂ, ਹੈਗੀ ਆ ਰਾਜ ਵੇਖਨੀ ਆ।
ਅੱਛਾ ਅੱਛਾ। ਓ ਮੰਮੀ, ਰੋਟੀਆਂ ਲਾ ਹਾਂ ਦੋ ਕੁ, ਭੁੱਖ ਲੱਗੀ ਆ।
ਹੂੰ। ਚੱਲ ਲਾ ਦਿੰਨੀ।
ਆਹੋ, ਲਾ ਦੀ ਦੋ ਕੁ ਤੇ ਫਿਰ ਮੈਨੂੰ ਫੜਾ ਦੀ ਉੱਥੇ ਹੈਂ।
ਲਾ।
ਭੀੜ ਬੜੀ ਹੁੰਦੀ, ਮੈਂ ਲੰਮੇ ਪੈ ਲਾਂ ਘੜੀ ਕੁ।
ਚੱਲ ਠੀਕ ਆ। ਚੰਗਾ ਚੰਗਾ।
ਬੜਾ ਪਤਾ ਲੱਗਣਾ, ਪਾ ਲੈਣੀ ਆ।
ਨੀ ਆ ਕੀ ਪਾਈ ਜਾੜੀ? ਚਾਰ ਪਾਈ ਜਾਣ ਡਈ, ਤੇਰੇ ਕੱਪੜੇ ਨਾਸ ਹੋਏ ਨਹੀਂ ਓ।
ਚਾਰ ਕਿੱਥੇ ਆ? ਤੇ ਮੈਂ ਕੱਪੜੇ ਪਾਏ ਆ, ਚਾਰ ਕਦੋਂ ਲੈਂਦਾ ਮੈਂ?
ਆ ਵੇ ਚਾਰ ਵਾਲਾ ਡੱਬਾ।
ਕਿੱਥੇ ਚਾਰ?
ਆ ਵੇ ਹਾਂ।
ਓਏ ਹਾਏ, ਚਾਰ ਕਦੋਂ ਵਾ ਭੈਣਾ?
ਤੂੰ ਕਿਉਂ ਪਾਇਆ ਡੱਬਾ? ਕਿਉਂ, ਕੀ ਕਰਨਾ ਵਾ?
ਤੇ ਫਿਰ ਕੀ ਹੋਇਆ ਵਾ ਜਬ?
ਸਾਰੇ ਤੇਰੇ ਕੱਪੜੇ ਨਾਸ ਹੋਏ ਨੇ ਆ। ਓਦਾਂ ਛੋਟੀ ਜਿਹੀ ਡੱਬੀ 'ਚ ਪਾ ਕੇ ਲੈ ਜਾ ਆਪਣੇ ਜੋਗਾ ਖਾਣ ਲਈ, ਖਰਨਾ ਵਾ ਤੇ।
ਤੇ ਫਿਰ ਕੀ ਆ ਦੱਸ, ਜੇ ਲੈ ਚੱਲੀ ਆ ਤੇ ਨਾਲੇ ਸਾਰੇ ਜਣੇ ਖਾ ਲੈਣਗੇ ਉੱਥੇ। ਕੋਈ ਨੀ ਵੀ ਲੈ ਚੱਲੀ ਆ ਤੇ ਤੁਸੀਂ ਹੋਰ ਪਾ ਲਿਓ, ਹੋਰ ਪਾ ਲਈ ਤੂੰ ਤੇ ਦੱਸ ਫਿਰ ਕੀ ਆ।
ਹੈ ਕਿ ਨਹੀਂ? ਇਹ ਕੰਮ ਕੋਈ ਕਰਨ ਵਾਲੇ ਨੇ? ਮੈਂ ਵਾ ਵੱਖਰਾ ਪਾ ਲਾ ਫਿਰ, ਪਾਉਣਾ ਹੀ ਆ ਤੇ। ਕਿਉਂ ਨਾਸ ਕਰਨੇ ਆਪਣੇ ਕੱਪੜੇ? ਤੇਲ ਚੋਰ ਆ।
ਕੁਛ ਨੀ ਹੁੰਦਾ ਕੱਪੜਿਆਂ ਨੂੰ, ਕੀ ਹੋਣਾ, ਨਹੀਂ ਚ- ਚਾਉਂਦਾ ਤੇਲ। ਤੇਲ ਚ ਦੱਸ ਬੜਾ ਤੂੰ ਪਾਇਆ ਉੱਥੇ ਸੁੱਕਾ ਦਾ ਤੇਲ ਚਾਰ ਵਾ।
ਪੁੱਠੇ ਤੇਰੇ ਕੰਮ ਨੇ। ਕੀ ਆਖਣਗੇ ਤੈਨੂੰ, ਵਿਚਾਰ ਚੁੱਕੀ ਆਈ ਹੈ?
ਚਲੋ ਏਦਾਂ ਕਰ, ਹੁਣ ਸ਼ਹਿਰ ਨਹੀਂ ਜਾਂਦੀ?
ਚੱਲ ਜਾਨੀ ਆ।
ਆਹ ਚੱਲ ਜਾ ਫਿਰ ਗਾਂ ਤੇ ਲਿਆ ਕੇ ਦੇਗਾ ਲਏਗਾ, ਸਵੇਰੇ ਪਾ ਕੇ ਨੀ ਜਾਣਾ ਮੈਂ।
ਮੰਮੀ, ਮੈਂ ਸੋਚਣ ਡਈ ਸੀ ਵੀ ਇੱਕ ਵਾਰੀ ਪਿੰਡੋਂ ਨਾ ਜਾਵਾਂ, ਜਾ ਕੇ ਤੇ ਦਰਵਾਜ਼ੇ ਦਰੂਜੇ ਖੋਲਾਂ ਜਾ ਕੇ। ਇੰਨੇ ਮੀਂਹ ਮੂੰਹ ਪੈਂਦੇ ਰਹੇ ਆ, ਹਨੇਰੀਆਂ ਨੂਰੀਆਂ ਵੀ ਆਈਆਂ ਵਾ ਤੇ ਬੜਾ ਹੀ ਕੂੜਾ ਚੜਿਆ ਹੋਣਾ ਵਾ, ਤੇ ਇੱਕ ਵਾਰੀ ਹੁੰਜ ਹਾਂ ਜਾਵਾਂ, ਜਾ ਕੇ ਸਫਾਈ ਕਰ ਆਵਾਂ।
ਚੱਲ ਕੋਈ ਨਹੀਂ, ਸੰਦੀਪ ਨੂੰ ਲੈ ਜਾ ਨਾਲ, ਪੁੱਛ ਲਾ ਉਹਨੂੰ ਕੀ ਆਂਦੀ ਆ, ਤੇ ਦੋਵੇਂ ਜਣੀਆਂ ਚੱਲ ਜਾਓ ਤੇ ਝਾੜੂ ਝੂੜੂ ਲਾ ਕੇ, ਪੋਚੇ ਪਾਚੇ ਲਾ ਕੇ ਘੜੀ ਬੂਹੇ ਖੋਲ ਦਿਓ ਤੇ ਸ਼ਾਮਾਂ ਜੀਆਂ ਨੂੰ ਤੁਸੀਂ ਮੁੜ ਆਇਓ।
ਮੇਰਾ ਨਾ ਜਾਣ ਨੂੰ ਉੱਦਾਂ ਉੱਥੇ ਜੀਅ ਨਹੀਂ ਕਰਦਾ ਹੈਗਾ, ਜਦੋਂ ਦੇ ਮੰਮੀ ਇੱਦਾਂ ਹੋ ਗਏ ਆ ਨਾ, ਪਤਾ ਨਹੀਂ ਕੀ ਗੱਲ ਆ, ਮੇਰਾ ਤਾਂ ਉੱਥੇ ਖਲੋਣ ਨੂੰ ਜੀਅ ਨਹੀਂ ਆ ਕਰਦਾ, ਪਰ ਕੀ ਕਰਾਂ ਹੁਣ, ਜਾਣਾ ਤੇ ਪੈਣਾ ਹੀ ਆ।
ਉਹ ਵੇਖਣਾ ਤਾਂ ਪੈਣਾ ਹੀ ਆ ਜਾ ਕੇ ਹੁਣ ਉਹਨੂੰ।
ਆਹੋ, ਇੱਦਾਂ ਹੀ ਕਰਦੀ ਆ, ਸੰਦੀਪ ਨੂੰ ਲੈ ਜਾਂਦੀ ਆ ਨਾਲ।
ਆਹੋ, ਹੁਣ ਹੱਥੋਂ ਹੱਥੀ ਕਰ ਆਇਓ ਉੱਥੇ।
ਤੇ ਫਿਰ ਦੋਵੇਂ ਜਾਣੀਆਂ ਨਾ ਇੱਕ ਵਾਰੀ ਸਾਫ਼ ਸਫਾਈ ਕਰਕੇ ਨਾ ਤੇ ਘੜੀ ਕੁ ਦਰਵਾਜ਼ੇ ਦਰੂਜੇ ਖੁੱਲ੍ਹੇ ਰਹਿਣ ਦਾਂਗੇ ਤੇ ਫਿਰ ਸ਼ਾਮਾਂ ਜਿਹੀਆਂ ਨੂੰ ਆ ਜਾਂਗੇ ਨਾ ਹੋਊ ਤੇ।
ਦੂਜੀ ਵੀ ਇੱਥੇ ਹੁੰਦੀ ਤੇ ਉਹਨੂੰ ਵੀ ਨਾਲ ਲੈ ਜਾਂਦੀਆਂ ਤੇ ਉਹਨੂੰ ਵੀ ਦੁਨੀਆ ਦਾ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਦੁਨੀਆ ਵਸਣ ਡਈ ਆ।
ਉਹ ਹੈ ਤੇ ਸਹੀ ਆ ਮੰਮੀ, ਉੱਥੇ ਜਾ ਕੇ ਵੀ ਕਿਹੜਾ ਉਹਨੇ ਕੋਈ ਸਿੱਧਾ ਕੰਮ ਕਰਨਾ ਵਾ।
ਅਸੀਂ ਤਾਂ ਉੱਥੇ ਕੰਮ ਕਰਨ ਜਾਣਾ ਵਾ, ਇਹਨੇ ਸਗੋਂ ਹੀ ਸਾਨੂੰ ਉੱਥੇ ਭਾਲਣਾ ਹੀ ਆ, ਕੰਮ ਤੇ ਕੋਈ ਕਰਨ ਨਹੀਂ ਦੇਣਾ।
ਤੇ ਤੂੰ ਆਂਦੀ ਉਹਨੇ ਆ ਜਾਣਾ, ਵੇਖ ਲਾ ਸਾਰੀ ਦਿਹਾੜੀ ਲੰਘ ਗਈ, ਨਹੀਂ ਆਈ ਅੱਜ ਵੀ ਵੇਖ ਲਾ।
ਚੱਲ ਕੋਈ ਨਹੀਂ, ਆ ਜੂਗੀ। ਮੰਮੀ ਉਹਦੀ ਆਂਦੀ ਵੀ ਕੋਈ ਨਹੀਂ, ਇੱਕ ਦੋਵਾਂ ਦਿਨਾਂ 'ਚ ਮੈਂ ਛੱਡ ਜੂੰਗੀ, ਤੇ ਆ ਹੀ ਜਾਣਾ ਵਾ ਉਹਨੇ।
ਮੈਂ ਤਾਂ ਨਹੀਂ ਕੋਠੀ ਵੇਚ ਹੀ ਆ ਆਪਣੀ, ਵੇਚ ਕੇ ਤੇ ਤੈਨੂੰ ਇੱਥੇ ਲੈ ਦਿੰਨੇ ਆ ਤੈਨੂੰ ਕਿਤੇ। ਕੀ ਆ ਉੱਥੇ, ਨਾ ਕਿਤੇ ਰਹਿਣਾ ਨਹੀਂ ਬਹਿਣਾ ਨਹੀਂ ਜਾ ਕੇ। ਮੁੰਡਾ ਵਾ ਤੇ ਉਹ ਵੀ ਬਾਹਰ ਵਾ, ਉਹਨੇ ਵੀ ਕਦੋਂ ਉਹਨੇ ਆਖਦੇ ਆਵੇ ਤੇ ਸਾਲ ਬਾਅਦ ਕਦੇ ਛੁੱਟੀ ਆਉਣਾ ਹੁੰਦਾ ਵਾ ਕਿਤੇ ਉਹਨੇ। ਹੁਣ ਫੌਜ ਦੀ ਨੌਕਰੀ ਆ, ਹੁਣ ਉਹਦਾ ਵੀ ਕੀ ਪਤਾ ਕਦੋਂ ਛੁੱਟੀ ਦਿੰਦੇ ਤੇ ਕਦੋਂ ਨਹੀਂ ਦਿੰਦੇ।
ਮੰਮੀ ਉਹ ਤੇ ਤੁਹਾਡੀ ਗੱਲ ਠੀਕ ਵਾ, ਹੁਣ ਇੱਕ ਹਿਸਾਬ ਦਾ ਸਾਲ ਹੀ ਹੋ ਚੱਲਿਆ ਇਹਨਾਂ ਨੂੰ ਆਇਆਂ ਨੂੰ, ਤੇ ਪਰ ਇਹ ਆ ਵੀ ਮੇਰਾ ਘਰ ਵੇਚਣ ਨੂੰ ਜੀਅ ਨਹੀਂ ਕਰਦਾ ਉੱਥੋਂ। ਚਲੋ ਜੇ ਤੁਸੀਂ ਕਹਿੰਦੇ ਹੀ ਹੋ ਨਾ, ਤੇ ਇਹ ਆਉਣਗੇ ਨਾ ਤੇ ਫਿਰ ਸਲਾਹ ਕਰ ਲਾਂਗੇ ਵੀ ਕੀ ਕਹਿੰਦੇ ਆ, ਜਿੱਦਾਂ ਉਹ ਕਹਿਣਗੇ ਉੱਦਾਂ ਕਰ ਲਾਂਗੇ।
ਹੁਣ ਦਲਜਿੰਦਰ ਦਲਜਿੰਦਰ ਦੋਵਾਂ ਥਾਂ ਦੀ ਰਾਖੀ ਵੀ ਨਹੀਂ ਹੁੰਦੀ। ਹੁਣ ਭਰਿਆ ਘਰ ਵਾ, ਹੁਣ ਅਸੀਂ ਕਿਹੜੇ ਉੱਥੇ ਬੈਠੇ ਆ ਜਾ ਕੇ, ਮਗਰੋਂ ਕੋਈ ਪਵੇ ਤੇ ਲੁੱਟ ਪੁੱਟ ਕੇ ਗਾਂਹ ਜਾਵੇ ਕੋਈ। ਅਸੀਂ ਚਲੋ ਤਾਏ ਚਾਚੇ ਲਾਗੇ ਹੈਗੇ ਆ ਤੇ ਚਲੋ ਕੋਈ ਝਾਤੀ ਝੂਤੀ ਮਾਰਦੇ ਹੀ ਹੋਣਗੇ।
ਮੰਮੀ ਉਹ ਤੇ ਗੱਲ ਠੀਕ ਵਾ, ਪਰ ਇਹ ਆ ਵੀ ਜੇ ਮੈਂ ਇੱਥੇ ਕਿਤੇ ਵੀ ਲਿਆ ਨਾ ਤੇ ਮੈਂ ਇੱਥੇ ਨਹੀਂ ਲੈਣਾ, ਲਾਂਭੇ ਹੀ ਕਿਸੇ ਪਿੰਡ 'ਚ ਲੈਣਾ ਵਾ। ਇਹ ਆ ਵੀ ਜੇ ਮੈਂ ਇੱਥੇ ਆ ਗਈ ਨਾ ਤੇ ਇੱਥੇ ਫਿਰ ਸਰੀਕਾ ਬਣ ਜਾਣਾ ਵਾ, ਤੇ ਇੱਦਾਂ ਚੰਗੇ ਨਹੀਂ ਗਾ ਲੱਗੀਦਾ।
ਨਹੀਂ ਉਹ ਕਿਤੇ ਲਾਂਭੇ ਫਿਰ ਲੈ ਲੈ ਕੇ ਦੇਵਾਂਗੇ, ਇੱਥੇ ਇੱਕ ਪਿੰਡ ਘਰ ਤੇ ਥੋੜ੍ਹੀ ਲੈ ਕੇ ਦੇਣੀ ਤੈਨੂੰ।
ਉਹੀ ਤੇ ਗੱਲ ਵਾ ਨਾ, ਫਿਰ ਇੱਦਾਂ ਨਾ ਭੈਣ ਭਰਾਵਾਂ ਦਾ ਉਹੋ ਜਿਹਾ ਪਿਆਰ ਨਹੀਂ ਗਾ ਰਹਿੰਦਾ ਹੈਗਾ।
ਆਹੋ, ਨਹੀਂ ਰਹਿੰਦਾ।
ਤੇ ਪਹਿਲੀ ਗੱਲ ਤੇ ਮੈਂ ਉੱਥੇ ਹੀ ਰਹਿਣ ਦੇਣਾ ਵਾ, ਤੇ ਬਾਕੀ ਉਹ ਆਉਣਗੇ ਤੇ ਫਿਰ ਸਲਾਹ ਕਰਕੇ ਵੇਖ ਲਾਂਗੇ ਕੀ ਕਹਿੰਦੇ ਆ।
ਆਹ ਫਿਰ ਉਹਨੇ ਤਾਂ ਹੁਣ ਵਿਚਾਰੇ ਨੇ ਉੱਥੇ ਰਹਿਣਾ ਵਾ ਤੇ ਫਿਰ ਉਹ ਘਰ ਫਿਰ ਇਕੱਲੀ ਜੋ ਵਾਰਾ ਖਾਂਦੀ ਰਹਿ ਕੇ ਉੱਥੇ।
ਚਲੋ ਕੋਈ ਨਹੀਂ, ਵੇਖ ਲੈਂਦੇ, ਤੇ ਮੈਂ ਪੁੱਛਾਂ ਭਲਾ ਸੰਦੀਪ ਨੂੰ ਵੀ ਕੀ ਕਹਿੰਦਾ। ਉੱਦਾਂ ਇੱਕ ਗੱਲ ਵਾ, ਮੰਮੀ ਦਾ ਨਾ ਮੈਨੂੰ ਸੁੱਖ ਬੜਾ ਸੀ, ਜਿੱਦਾਂ ਮਰਜ਼ੀ ਮੈਂ ਇੱਥੇ ਆ ਜਾਣਾ, ਸ਼ਹਿਰ ਬਾਹਰ ਵੀ ਚੱਲ ਜਾਣਾ, ਤੇ ਮੰਮੀ ਵਿਚਾਰੀ ਨੇ ਚੱਲ ਕੋਈ ਨਹੀਂ, ਉਹਨੇ ਕਹਿਣਾ ਤੂੰ ਚੱਲ ਜਾ ਤੇ ਮੈਂ ਰਹਿੰਦੀ ਆ ਘਰ, ਤੇ ਚਲੋ ਮੈਨੂੰ ਵੀ ਫਿਕਰ ਨਹੀਂ ਹੁੰਦਾ। ਹੁਣ ਇੱਕ ਮੰਮੀ ਦੇ ਜਾਣ ਨਾਲ ਨਾ ਸਾਰਾ ਪਰਿਵਾਰ ਨਾ ਖੇਰੂ ਖੇਰੂ ਹੀ ਹੋ ਗਿਆ ਵਾ ਇੱਕ ਕਿਸਮ ਦਾ। ਨਾ ਹੁਣ ਮੈਂ ਉੱਥੇ ਰਹਿ ਸਕਦੀ ਆ ਨਾ ਹੋਰ, ਇੱਥੇ ਬੈਠੀ ਆ, ਉੱਥੇ ਭਾਵੇਂ ਉੱਦਾਂ ਹੀ ਕੋਈ ਤਾਲੇ ਤੋੜ ਕੇ ਤੇ ਸਭ ਕੁਛ ਲੈ ਜੇ। ਤੇ ਮੈਨੂੰ ਤੇ ਸਮਝ ਹੀ ਨਹੀਂ ਗੀ ਆਉਂਦੀ ਕਿਸੇ ਵੇਲੇ ਵੀ ਮੈਂ ਕਰਾਂ ਤੇ ਕੀ ਕਰਾਂ। ਮੇਰੀ ਸੱਸ ਨਾਲ ਦੀ ਸੱਸ ਨਹੀਂ ਕਿਸੇ ਦੀ ਹੋਣੀ, ਇੰਨੀ ਚੰਗੀ ਸੀ ਨਾ, ਕਿਤੇ ਪੁੱਤ ਤੋਂ ਸਿਵਾ ਕਦੀ ਨਹੀਂ ਬੋਲੀ ਮੈਨੂੰ। ਜਿੱਦਾਂ ਮੈਂ ਕਹਿਣਾ ਨਾ ਉਹਨੇ ਉੱਦਾਂ ਹੀ ਕਹਿਣਾ, ਕੋਈ ਨਹੀਂ ਦਲਜਿੰਦਰ, ਜਿੱਦਾਂ ਤੈਨੂੰ ਚੰਗਾ ਲੱਗਦਾ ਵਾ ਨਾ ਤੂੰ ਉੱਦਾਂ ਹੀ ਕਰ ਲਾ। ਕਦੀ ਨਹੀਂ ਉਹਨੇ ਮੈਨੂੰ ਰੋਕਿਆ ਟੋਕਿਆ ਵੀ ਚਾਹੇ ਤੂੰ ਆਹ ਨਹੀਂ ਪਾਉਣਾ, ਚਾਹੇ ਇੱਦਾਂ ਵਾ, ਚਾਹੇ ਤੂੰ ਉੱਥੇ ਨਹੀਂ ਜਾਣਾ। ਜਿੱਦਾਂ ਮੈਂ ਕਹਿਣਾ ਉਹਨੇ ਉੱਦਾਂ ਹੀ ਵਿਚਾਰੀ ਨੇ ਕਰ ਲੈਣਾ, ਬੜੀ ਚੰਗੀ ਸੀ।
ਜੇ ਚੰਗੀ ਸੀ ਤੇ ਤੂੰ ਸਿਫਤਾਂ ਕਰਨ ਡਈ ਆ ਨਾ ਉਹਦੀਆਂ, ਜੇ ਉਹੋ ਜਿਹੀ ਹੁੰਦੀ ਤੇ ਆਪੇ ਨਾ ਕਰਦੀ ਤੂੰ।
ਚੱਲ ਮੰਮੀ ਕੀ ਕਰ ਲੈਣਾ ਹੁਣ ਫਿਰ।
ਇਹ ਹੁਣ ਲਿਖਤਾਂ ਜਿੱਦਾਂ ਲਿਖੀਆਂ ਸੀ ਉਦਾਂ ਹੋ ਗਈ ਉਹਦੀ ਵਿਚਾਰੀ ਦੀ।
ਚੱਲ ਮੈਂ ਪੁੱਛਦੀ ਸੰਦੀਪ ਨੂੰ ਭਲਾ।
ਆਹ ਪੁੱਛ ਲੈ ਫਿਰ ਕੀ ਕਹਿੰਦੀ ਆ। ਕੀ ਕਰੀਏ, ਕੁੜੀ ਦਾ ਦੁੱਖ ਨਾ ਮੇਰੇ ਕੋਲ ਵੇਖਿਆ ਨਹੀਂ ਜਾਂਦਾ। ਕੀ ਕਰਾਂ ਹੁਣ ਮੈਂ, ਨਾ ਮੈਂ ਉੱਧਰ ਜੋਗੀ ਤੇ ਨਾ ਮੈਂ ਉੱਧਰ ਜੋਗੀ ਹਾਂ।
ਸੰਦੀਪ,
ਆਜੋ ਦੀਦੀ।
ਲੱਗ ਗਿਆ ਝਾੜੂ?
ਹਾਂ, ਬਸ ਲੱਗ ਚੱਲਿਆ, ਕੰਮ ਹੀ।
ਕੰਮ ਮੈਨੂੰ ਕੀ ਸੀ, ਮੈਂ ਮੰਮੀ ਨੂੰ ਕਹਿਣ ਡਈ ਸੀਗੀ ਵੀ ਮੈਂ ਪਿੰਡ ਜਾਣਾ ਸੀਗਾ ਇੱਕ ਵਾਰੀ।
ਅੱਛਾ।
ਮੇਰਾ ਇਰਾਦਾ ਉੱਥੇ ਵੀ ਸਫਾਈ ਸਫੂਈ ਕਰ ਆਵਾਂ, ਤੈਨੂੰ ਪਤਾ ਮੀਂਹ ਮੂੰਹ ਕਿੰਨੇ ਪਏ ਆ।
ਆਹੋ, ਇਹ ਤੇ ਗੱਲ ਸਹੀ ਆ ਦੀਦੀ ਤੁਹਾਡੀ।
ਤੇ ਮੰਮੀ ਕਹਿਣ ਡਏ ਵੀ ਸੰਦੀਪ ਨੂੰ ਨਾਲ ਲੈ ਜਾ।
ਲੈ ਦੀਦੀ, ਇਹ ਕੋਈ ਪੁੱਛਣ ਵਾਲੀ ਗੱਲ ਵਾ? ਤੁਸੀਂ ਜਦੋਂ ਕਹੋਗੇ ਨਾ ਤੇ ਮੈਂ ਉਦੋਂ ਚੱਲ ਜਾਊਂਗੀ। ਜੇ ਤੁਸੀਂ ਕਹਿੰਦੇ ਆ ਨਾ ਹੁਣ ਚੱਲੀਏ ਤੇ ਹੁਣ ਹੀ ਚੱਲ ਜਾਂਦੇ ਆ।
ਨਹੀਂ ਸੰਦੀਪ, ਅੱਜ ਨੀ ਗਾ ਜਾਣਾ, ਸਵੇਰੇ ਜਾਵਾਂਗੇ ਸਵਖਤੇ ਸਵਖਤੇ, ਨਾਲੇ ਉੱਠ ਕੇ ਨਾ ਸਵਖਤੇ ਕੰਮ ਕਰਾਂਗੇ ਤੇ ਫਿਰ ਸ਼ਾਮਾਂ ਜੀਆਂ ਨੂੰ ਆ ਜਾਂਗੇ, ਸਾਰਾ ਕੰਮ ਵੀ ਹੋ ਜਾਊਗਾ। ਜੇ ਹੁਣ ਗਏ ਨਾ ਤੇ ਹੁਣ ਤੇ ਫਿਰ ਉੱਥੇ ਕੁਛ ਵੀ ਨਹੀਂ ਹੋਣਾ ਹੈਗਾ, ਤੇ ਜਾਣ ਦਾ ਕੀ ਫਾਇਦਾ ਵਾ।
ਉਹ ਚਲੋ ਕੋਈ ਗੱਲ ਨਹੀਂ ਦੀਦੀ, ਉਹ ਤੁਹਾਡੀ ਮਰਜ਼ੀ ਆ। ਜਦੋਂ ਤੁਸੀਂ ਕਹੋਗੇ ਨਾ ਮੈਂ ਉਦੋਂ ਚੱਲ ਜਾਣਾ ਵਾ।
ਚੱਲ ਉੱਠ ਕੇ ਨਾ ਟਾਈਮ ਨਾਲ ਕੰਮ ਕਰ ਲਈ ਤੇ ਮੈਂ ਵੀ ਕੋਈ ਨਹੀਂ ਤੇਰੇ ਨਾਲ ਕਰਾ ਦੂੰਗੀ।
ਕੋਈ ਗੱਲ ਨਹੀਂ, ਮੈਂ ਆਪੇ ਕਰ ਲੈਣਾ ਕੰਮ।
ਚੱਲ ਠੀਕ ਆ, ਕਰ ਲਾ ਫਿਰ।
ਇੱਕ ਤੇ ਨਾ ਆਹ ਨਵਾਂ ਸਿਆਪਾ ਪਾ ਲਿਆ ਗੱਲ। ਇੱਥੇ ਕੀ ਆ ਗਈ ਆ? ਕਦੀ ਮੇਰੇ ਨਾਲ ਚੱਲੋ, ਕਦੀ ਆਹ ਕਰੋ, ਕਦੀ ਉਹ ਕਰੋ। ਨਹੀਂ, ਜਿਨ੍ਹਾਂ ਦੀਆਂ ਸੱਸਾਂ ਨਹੀਂ ਹੁੰਦੀਆਂ ਉਹ ਭਲਾ ਆਪਣੇ ਘਰ ਨਹੀਂ ਰਹਿੰਦੀਆਂ? ਮੂੰਹ ਚੁੱਕ ਕੇ ਤੇ ਇੱਥੇ ਆ ਗਏ ਆ। ਮੈਂ ਵੀ ਉਦੋਂ ਹਾਂ ਕਰ ਬੈਠੀ ਕਿ ਕੋਈ ਗੱਲ ਨਹੀਂ, ਲੈ ਆਓ।
ਮੇਰੀ ਗੱਲ ਸੁਣੋ, ਇੱਥੇ ਬੈਠੇ ਜੇ ਤੇ ਤੁਸੀਂ ਰੋਟੀ ਖਾ ਲੈਣੀ ਸੀ ਹੁਣ।
ਖਾ ਲੈਂਦੇ ਆ ਰੋਟੀ, ਹਜੇ ਕਿਤੇ ਕਿੰਨਾ ਕੁ ਟਾਈਮ ਹੋ ਗਿਆ ਵਾ। ਮੈਂ ਕਿਹਾ ਚੱਲ ਘਰੀ ਲੇਟ ਖਾ ਲਾਂਗੇ ਮਸਾ। ਉਹ ਰੋਟੀ ਵੀ ਖਾ ਲਾਂਗੇ, ਤੈਨੂੰ ਪਤਾ ਆਂਢ ਗੁਆਂਢ ਚ ਕੀ ਬਣ ਡਿਆ ਵਾ।
ਕੀ ਹੋ ਗਿਆ ਵਾ ਗਵਾਂਢ ਚ, ਦੱਸੋ ਤੇ ਸਹੀ।
ਲਵਲੀ ਦੀ ਵਹੁਟੀ ਦਾ ਨਹੀਂ ਤੈਨੂੰ ਪਤਾ ਕੀ ਰੰਗ ਤਮਾਸ਼ੇ ਕਰਦੀ ਆ?
ਰੰਗ ਤਮਾਸ਼ੇ? ਰੰਗ ਤਮਾਸ਼ੇ ਕਾਹਦੇ ਕਰਦੀ? ਮੈਂ ਵੀ ਵੇਖੀ ਆ ਵਿਆਹ ਤੇ।
ਤੂੰ ਤੇ ਇਕੱਲੀ ਵਿਆਹ ਤੇ ਵੇਖੀ ਆ, ਬਾਅਦ ਚੋਂ ਨੀ ਨਾ ਵੇਖੇ ਤੂੰ ਰੰਗ ਤਮਾਸ਼ੇ ਉਹਦੇ।
ਗੱਲ ਤੇ ਕੋਈ ਦੱਸੋ ਵੀ ਹੋਇਆ ਕੀ ਆ?
ਹੋਣਾ ਕੀ ਆ, ਰੋਜ਼ ਤੇ ਉਹ ਕੋਈ ਨਾ ਕੋਈ ਕਾਰਨਾਮਾ ਕਰ ਛੱਡਦੀ ਆ, ਤੇ ਤੈਨੂੰ ਅਜੇ ਤੱਕ ਪਤਾ ਹੀ ਨਹੀਂ ਲੱਗਾ ਵੀ ਕੀ ਹੋਣ ਡਿਆ ਕੀ ਨਹੀਂ। ਉਹ ਤੇ ਮੈਨੂੰ ਲੱਗਦਾ ਉਦਾਂ ਹੀ ਸ਼ਦੈਣ ਵਾ, ਇੱਕ ਦਿਨ ਰੇਹੜੀ ਲੈ ਕੇ ਬੰਬੀ ਤੇ ਗਈ ਸੀ।
ਹੈਂ, ਬੰਬੀ ਤੇ ਚਲ ਗਈ ਆ? ਦੱਸ ਐ ਸ਼ਦੈਣ, ਹੱਥੀ ਤੇ ਉਹਦੇ ਚੂੜਾ ਵਾ ਤੇ ਇਹ ਕਿੱਦਾਂ ਬੰਬੀ ਤੇ ਚਲ ਗਈ ਆ ਰੇਹੜੀ ਲੈ ਕੇ?
ਰਜਵੰਤ, ਉਹ ਲਵਲੀ ਦੀ ਗੱਲ ਤੂੰ ਛੱਡ ਦੇ, ਉਹ ਪਹਿਲਾਂ ਬੜਾ ਔਂਤਰਾ ਸੀ, ਬੜੀਆਂ ਵਾਰ ਨੂੰ ਤਲਵਾਰਾਂ ਮਾਰਦਾ ਹੁੰਦਾ ਸੀ। ਉਹਨੂੰ ਤਾਂ ਕੂਨ ਦਾ ਪਤਾ ਨਹੀਂ ਸੀ ਵੀ ਕਿੱਦਾਂ ਕੂਈਦਾ ਵਾ। ਹੁਣ ਅਕਲ ਆਈ ਓ, ਹੁਣ ਪਿਆ ਹੀ ਗੱਲ 'ਚ ਰੱਸਾ ਚੰਗੀ ਤਰ੍ਹਾਂ। ਹੁਣ ਤੇ ਕਿਤੇ ਬਾਹਰ ਗੱਲ ਕਰਨ ਜੋਗਾ ਨਹੀਂ ਆ ਤੇ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਕਿਸੇ ਦੀ ਲੜਾਈ ਨਾ ਆਪਣੇ ਗੱਲ ਨਾ ਪਾ ਲਿਓ। ਰਹਿਣ ਦੋ ਉਹਨਾਂ ਨੂੰ, ਜੋ ਕਰਦੇ ਉਹਨਾਂ ਦੇ ਘਰ ਉਹ ਕਰਦੇ ਰਹਿਣ।
ਤੈਨੂੰ ਕੀ ਪਤਾ ਵਾ, ਸਾਰੇ ਪਾਸੇ ਰੱਖਣੇ ਪੈਂਦੇ ਆ।
ਚਲੋ ਫਿਰ ਵੀ ਆਪਣੇ ਸਕੇ ਆ, ਆਪਣੇ ਦੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗੀਦਾ, ਤੇ ਤੁਸੀਂ ਨਾ ਕਰਿਆ ਕਰੋ।
ਸਗਿਆਂ ਸੁਗਿਆਂ ਵਾਲੀਆਂ ਗੱਲਾਂ ਹੈ ਨਹੀਂ ਆ ਉਹਨਾਂ ਦੀਆਂ। ਉਹਦੇ ਮੁੰਡਾ ਕਿਤੇ ਵਾਰ ਨੂੰ ਤਲਵਾਰਾਂ ਮਾਰਦਾ ਹੁੰਦਾ ਸੀ, ਉਹਦੇ ਹੁਣ ਮਹਾਰਾਜ ਨੇ ਉਹਨੂੰ ਰੁੱਖ ਕੀਤਾ ਵਾ। ਇਦਾਂ ਦੀ ਮਿਲੀ ਆ ਤੇ ਅਕਲ ਆਈ ਆ। ਹੁਣ ਬਾਹਰ ਨਿਕਲਣ ਜੋਗਾ ਨਹੀਂ ਹੈਗਾ ਵੀ ਮੈਂ ਬਾਹਰ ਕਿੱਦਾਂ ਨਿਕਲਾਂ।
ਚਲੋ ਛੱਡੋ ਇਹਨਾਂ ਗੱਲਾਂ ਨੂੰ ਤੇ ਚਲੋ ਉੱਠੋ ਜਾ ਕੇ ਤੇ ਰੋਟੀ ਖਾ ਲਓ।
ਚੱਲ ਪਾ ਤੂੰ, ਮੈਂ ਆ ਗਿਆ।
ਇਹਨੂੰ ਕੀ ਪਤਾ ਵਾ ਲੋਕਾਂ ਨਾਲ ਕਿੱਦਾਂ ਬਾਹਰ ਰਹੀਦਾ ਵਾ, ਘਰੋਂ ਤੇ ਕਦੀ ਬਾਹਰ ਨਿਕਲੀ ਨਹੀਂ। ਇਹਨੂੰ ਕਿਹਦਾ ਪਤਾ ਹੋਣਾ ਕੌਣ ਕਿੱਦਾਂ ਦਾ, ਕੌਣ ਕਿੱਦਾਂ ਦਾ ਨਹੀਂ। ਨਾਲੇ ਅੱਜ ਕੱਲ੍ਹ ਕੋਈ ਸਕਾ ਨਹੀਂ ਆ, ਸਭ ਇੱਥੇ ਸੱਪ ਬਣੇ ਆ, ਆਪਣੇ ਸਗੋਂ ਵੱਡੇ ਸੱਪ ਬਣ ਕੇ ਬੈਠੇ ਆ।